ਔਜ਼ੁਬਿਲਲਾਹਿਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਅਸੀਂ ਸੂਰਤ ਬਕਰਾ ਦਾ 23ਵਾਂ ਰਕੂ ਔਰ ਦੂਸਰੇ ਸਪਾਰੇ ਦਾ 7ਵਾਂ ਰਕੂ ਸ਼ੁਰੂ ਕਰਾਂਗੇ। ਯਾ ਅਯੁਹੱਲਜ਼ੀਨਾ, ਐ ਲੋਕੋ, ਆਮਨੂ, ਜਿਹੜੇ ਈਮਾਨ ਲਿਆਏ ਹੋ, ਕੁਤਿਬਾ, ਲਿਖਿਆ, ਅਲੈਕੁਮ, ਤੁਹਾਡੇ ਉੱਤੇ, ਸਿਆਮ, ਰੋਜ਼ੇ ਰੱਖਣਾ, ਕਮਾ, ਜਿਸ ਤਰ੍ਹਾਂ, ਕੁਤਿਬਾ, ਲਿਖਿਆ ਗਿਆ, ਅਲੱਲਜ਼ੀਨਾ, ਉਹਨਾਂ ਲੋਕਾਂ ਦੇ ਉੱਤੇ, ਮਿਨ ਕਬਲਿਕੁਮ, ਤੁਹਾਡੇ ਤੋਂ ਪਹਿਲੇ ਸੀ, ਲਅੱਲਕੁਮ, ਤਾਂ ਕਿ ਤੁਸੀਂ, ਤੱਤਕੂਨ, ਮੁੱਤਕੀ ਬਣੋ। ਇਸ ਰਕੂ ਦੇ ਵਿੱਚ, ਪੂਰਾ ਰਕੂ ਜਿਹੜਾ ਹੈ, ਇਹਦੇ ਵਿੱਚ ਰੋਜ਼ੇ ਦਾ ਜ਼ਿਕਰ ਹੈ ਕਿ ਕਿਸ ਤਰ੍ਹਾਂ ਅੱਲਾਹ ਸੁਬਹਾਨਾ ਤਾਲਾ ਨੇ ਇੱਥੇ ਸਾਨੂੰ ਦੱਸਿਆ ਹੈ ਕਿ ਰੋਜ਼ਾ ਜਿਹੜਾ ਹੈ, ਤੁਸੀਂ ਈਮਾਨ ਵਾਲਿਓ, ਤੁਹਾਡੇ ਉੱਤੇ ਰੋਜ਼ਾ ਫਰਜ਼ ਕੀਤਾ ਗਿਆ ਹੈ ਤਾਂ ਕਿ ਤੁਸੀਂ ਉਹ ਜਿਸ ਤਰ੍ਹਾਂ ਤੁਹਾਡੇ ਤੋਂ ਪਹਿਲੇ ਲੋਕਾਂ ਦੇ ਉੱਤੇ ਫਰਜ਼ ਕੀਤਾ ਗਿਆ ਸੀ, ਔਰ ਇਹ ਕਿਸ ਵਾਸਤੇ ਫਰਜ਼ ਕੀਤਾ ਗਿਆ? ਤਾਂ ਕਿ ਤੁਸੀਂ ਤੱਤਕੂਨ, ਮੁੱਤਕੀ ਬਣੋ, ਪਰਹੇਜ਼ਗਾਰ ਬਣੋ। ਅੱਗੋਂ ਅੱਲਾਹ ਸੁਬਹਾਨਾ ਤਾਲਾ ਸਾਨੂੰ ਦੱਸਦੇ ਨੇ, ਅਯਾਮਨ ਮਾਦੂਦਾਤਿਨ, ਇਹ ਥੋੜ੍ਹੇ ਦਿਨ ਨੇ ਜਿਹੜੇ ਗਿਣਤੀ ਦੇ ਨੇ। ਫਮਨ ਕਾਨਾ, ਔਰ ਜੋ ਕੋਈ, ਮਿਨਕੁਮ, ਤੁਹਾਡੇ ਵਿੱਚੋਂ, ਮਰੀਜ਼ਨ, ਮਰੀਜ਼ ਹੋ ਜਾਏ, ਔ ਅਲਾ ਸਫਰਿਨ, ਜਾਂ ਫਿਰ ਸਫ਼ਰ ਦੇ ਉੱਤੇ ਹੋਵੇ, ਜਾਂ ਫਇੱਦਤੁਨ ਮਿਨ ਜਾਂ ਫਇੱਦਤੁਨ, ਤੇ ਉਹ ਦਿਨ ਪੂਰੇ ਕਰੇ, ਮਿਨ ਅਯਾਮਿਨ ਉਖਰਾ, ਦੂਸਰੇ ਦਿਨਾਂ ਦੇ, ਯਾਨੀ ਉਹ ਤਾਦਾਦ ਪੂਰੀ ਕਰੇ ਦੂਸਰੇ ਦਿਨਾਂ ਦੇ ਵਿੱਚ। ਵਾ ਅਲੱਲਜ਼ੀਨਾ, ਔਰ ਉਹਨਾਂ ਲੋਕਾਂ ਦੇ, ਉਹ ਲੋਕ ਜਿਹੜੇ, ਯੁਤੀਕੂਨਾ, ਤਾਕਤ ਰੱਖਦੇ ਨੇ, ਫਿਦਯਾਤੁਨ, ਫਿਦੀਏ ਦੀ, ਤਆਮੁਨ ਮਿਸਕੀਨ, ਤੇ ਇੱਕ ਮਸਕੀਨ ਨੂੰ ਖਾਣਾ ਖਿਲਾਉਣ। ਫਮਨ ਤਤੱਵਾ ਖੈਰਨ, ਔਰ ਜੋ ਕੋਈ ਨੇਕੀ ਦਾ ਇਰਾਦਾ ਕਰਦਾ ਹੈ, ਯਾਨੀ ਕਿ ਜੋ ਕੋਈ ਨੇਕੀ ਕਰਨਾ ਚਾਹੁੰਦਾ ਹੈ, ਫਹੁਵਾ ਖੈਰ ਲਹੂ, ਤੇ ਉਹ ਉਹਦੇ ਵਾਸਤੇ ਜ਼ਿਆਦਾ ਬਿਹਤਰ ਹੈ। ਵਾ ਅਨ ਤਸੂਮੂ, ਔਰ ਅਗਰ ਤੁਸੀਂ ਰੋਜ਼ੇ ਰੱਖੋ, ਖੈਰ ਲਕੁਮ, ਤੇ ਤੁਹਾਡੇ ਵਾਸਤੇ ਬਿਹਤਰ ਹੈ, ਇਨ ਕੁੰਤੁਮ, ਅਗਰ ਤੁਸੀਂ, ਤਾਲਮੂਨਾ, ਜਾਣਦੇ ਹੋ। ਇਹਦੇ ਵਿੱਚ ਅੱਲਾਹ ਸੁਬਹਾਨਾ ਤਾਲਾ ਨੇ ਸਾਨੂੰ ਆਖਿਆ ਹੈ ਕਿ ਤੁਸੀਂ ਜਾਂ ਚੰਦ ਦਿਨ, ਯਾਨੀ ਥੋੜ੍ਹੇ ਦਿਨ ਗਿਣਤੀ ਦੇ ਨੇ ਜਿਹੜੇ ਤੁਸੀਂ ਰੋਜ਼ੇ ਰੱਖਣੇ ਨੇ, ਲੇਕਿਨ ਉਹਦੇ ਜਿਹੜਾ ਬੰਦਾ ਬਿਮਾਰ ਹੈ ਜਾਂ ਕੋਈ ਸਫ਼ਰ ਦੇ ਉੱਤੇ ਵੇ, ਤੇ ਉਹ ਇਹ ਰੋਜ਼ੇ ਜਿਹੜੇ ਨੇ ਦੂਸਰੇ ਦਿਨਾਂ ਦੇ ਵਿੱਚ ਉਹ ਪੂਰੇ ਕਰ ਸਕਦਾ ਹੈ। ਔਰ ਜਿਹੜੇ ਲੋਕ ਤਾਕਤ ਰੱਖਦੇ ਨੇ ਫਿਦੀਏ ਦੀ, ਉਹ ਇੱਕ ਮਸਕੀਨ ਨੂੰ ਖਾਣਾ ਖਿਲਾ ਦੇਣ। ਲੇਕਿਨ ਜਿਹੜਾ ਨੇਕੀ ਕਰਦਾ ਹੈ, ਉਹ ਉਹਦਾ ਜਿਹੜਾ ਉਹ ਉਹਦੇ ਆਪਣੇ ਵਾਸਤੇ ਵੀ ਉਹ ਬਿਹਤਰ ਹੈ। ਅਗਰ ਤੁਸੀਂ ਰੋਜ਼ੇ ਰੱਖਦੇ ਹੋ ਤੇ ਤੁਹਾਡੇ ਵਾਸਤੇ ਬਿਹਤਰ ਹੈ, ਇਨ ਕੁੰਤੁਮ ਤਾਲਮੂਨਾ, ਅਗਰ ਤੁਸੀਂ ਇਸ ਚੀਜ਼ ਦਾ ਇਲਮ ਰੱਖਦੇ ਹੋ। ਇੱਥੇ ਹੁਣ ਲਫ਼ਜ਼ ਜਿਹੜਾ ਹੈ ਉਹ ਸੌਮ ਇਸਤੇਮਾਲ ਹੋਇਆ, ਸਿਆਮੁਨ। ਸਿਆਮ ਜਿਹੜਾ ਹੈ ਉਹ ਇਹਦਾ ਮਤਲਬ ਹੈ ਸੌਮ ਦੇ ਵਿੱਚੋਂ ਹੀ ਨਿਕਲਿਆ ਤੇ ਇਹਦਾ ਮਤਲਬ ਹੈ ਰੁਕਣਾ, ਯਾਨੀ ਸੁਬਹ ਸਾਦਕ ਸੇ ਲੈ ਕੇ, ਸੁਬਹ ਦੇ ਟਾਈਮ ਤੋਂ ਲੈ ਕੇ ਗਰੂਬ ਆਫਤਾਬ ਤੱਕ ਖਾਣੇ ਪੀਣੇ ਦਾ ਔਰ ਕਿ ਆਪਸ ਵਿੱਚ ਮੀਆਂ ਬੀਵੀ ਨੂੰ ਨਾ ਮਿਲਣੇ ਦਾ ਹੁਕਮ ਹੈ।
ਸ਼ਹਰੂ ਰਮਜ਼ਾਨ, ਰਮਜ਼ਾਨ ਦਾ ਮਹੀਨਾ, ਅੱਲਜ਼ੀ, ਜਿਹਦੇ ਵਿੱਚ, ਉਨਜ਼ਿਲਾ, ਨਾਜ਼ਿਲ ਕੀਤਾ ਗਿਆ ਹੈ, ਫੀਹ, ਇਹਦੇ ਵਿੱਚ, ਕੁਰਆਨ, ਕੁਰਾਨ, ਹੁਦਨ, ਹਦਾਇਤ ਹੈ, ਲਿੰਨਾਸੀ, ਲੋਕਾਂ ਦੇ ਵਾਸਤੇ, ਵ ਬਯਿਨਾਤ, ਔਰ ਦਲੀਲ ਹੈ, ਮਿਨਲ ਹੁਦਾ ਵਲ ਫੁਰਕਾਨ, ਯਾਨੀ ਹੱਕ ਔਰ ਬਾਤਲ ਨੂੰ ਅਲੱਗਾ ਕਰਨੇ ਵਾਲੀਆਂ ਇਹਦੇ ਵਿੱਚ ਦਲੀਲਾਂ ਨੇ। ਫਮਨ ਸ਼ਾਹਿਦਾ, ਪਰ ਜੋ ਕੋਈ ਪਾਏ, ਮਿਨਕੁਮ, ਤੁਹਾਡੇ ਵਿੱਚੋਂ, ਸ਼ਹਰਾ ਫਲ ਯਸੁਮਹੂ, ਤੋ ਸ਼ਹਰਾ, ਇਹ ਮਹੀਨਾ, ਤੇ ਫਲ ਯਸੁਮਹੂ, ਤੇ ਉਹਨੂੰ ਚਾਹੀਏ ਕਿ ਉਹ ਰੋਜ਼ੇ ਰੱਖੇ। ਵਮਨ ਕਾਨਾ, ਔਰ ਜੋ ਕੋਈ, ਮਰੀਜ਼ਨ, ਮਰੀਜ਼ ਹੈ, ਔ ਅਲਾ ਸਫਰਿਨ, ਜਾਂ ਸਫਰ ਦੇ ਉੱਤੇ, ਫਇੱਦਤਿਨ, ਤੇ ਉਹ ਇਹ ਤਾਦਾਦ ਜਿਹੜੀ ਹੈ, ਮਿਨ ਅਯਾਮਿਨ ਉਖਰਨ, ਦੂਸਰੇ ਦਿਨਾਂ ਦੇ ਵਿੱਚ ਪੂਰੀ ਕਰੇ। ਯੁਰੀਦੁੱਲਾਹੁ, ਇਰਾਦਾ ਕਰਦੇ ਨੇ ਅੱਲਾਹ ਸੁਬਹਾਨਾ ਤਾਲਾ, ਬਿਕੁਮ, ਤੁਹਾਡੇ ਵਾਸਤੇ, ਯੁਸਰਾ, ਆਸਾਨੀ ਦਾ, ਵਲਾ ਯੁਰੀਦੁ, ਇਰਾਦਾ ਨਹੀਂ ਕਰਦੇ, ਬਿਕੁਮੁਲ ਉਸਰਾ, ਤੁਹਾਡੇ ਵਾਸਤੇ ਤੰਗੀ ਦਾ। ਵਲਿਤੁਕਮਿਲੂ ਇੱਦਤੁਨ, ਔਰ ਤਾਂ ਕਿ ਤੁਸੀਂ ਇਹ ਗਿਣਤੀ ਜਿਹੜੀ ਹੈ ਇਹ ਪੂਰੀ ਕਰੋ। ਵਲਿਤੁਕੱਬਿਰੁੱਲਾਹੁ, ਔਰ ਅੱਲਾਹ ਸੁਬਹਾਨਾ ਤਾਲਾ ਦੀ ਬੜਾਈ ਬਿਆਨ ਕਰੋ, ਅਲਾ, ਉਹਦੇ ਉੱਤੇ, ਮਾ ਹਦਾਕੁਮ, ਜਿਹੜੀ ਅੱਲਾਹ ਤਾਲਾ ਨੇ ਤੁਹਾਨੂੰ ਹਦਾਇਤ ਦਿੱਤੀ ਹੈ, ਵਲਅੱਲਕੁਮ, ਤਾਂ ਕਿ ਤੁਸੀਂ, ਤਸ਼ਕੁਰੂਨ, ਸ਼ੁਕਰ ਕਰੋ, ਤਾਂ ਕਿ ਤੁਸੀਂ ਸ਼ੁਕਰਗੁਜ਼ਾਰ ਬਣੋ। ਯਾਨੀ ਕਿ ਇੱਥੇ ਅੱਲਾਹ ਸੁਬਹਾਨਾ ਤਾਲਾ ਨੇ ਸਾਨੂੰ ਦੱਸਿਆ ਕਿ ਰਮਜ਼ਾਨ ਦਾ ਮਹੀਨਾ ਉਹ ਜਿਹਦੇ 'ਚ ਅਸੀਂ ਕੁਰਾਨ ਪਾਕ ਨਾਜ਼ਿਲ ਕੀਤਾ ਤੁਹਾਡੇ ਉੱਤੇ, ਔਰ ਜਿਹਦੇ ਵਿੱਚ ਲੋਕਾਂ ਦੇ ਵਾਸਤੇ ਹਦਾਇਤ ਹੈ, ਔਰ ਜਿਹਦੇ ਵਿੱਚ ਹੱਕ ਔਰ ਬਾਤਲ ਨੂੰ ਜਿਹੜਾ ਉਹ ਅਲੱਗਾ ਕਰਨ ਵਾਲੀਆਂ ਦਲੀਲਾਂ ਨੇ। ਔਰ ਜਿਹੜਾ ਬੰਦਾ ਵੀ ਤੁਹਾਡੇ ਵਿੱਚੋਂ ਰੋਜ਼ਿਆਂ ਦੇ ਮਹੀਨੇ 'ਚ ਹੋਵੇ, ਉਹਨੂੰ ਚਾਹੀਦਾ ਕਿ ਉਹ ਰੋਜ਼ੇ ਰੱਖੇ, ਲੇਕਿਨ ਜਿਹੜਾ ਬੰਦਾ ਮਰੀਜ਼ ਹੈ ਜਾਂ ਸਫ਼ਰ ਦੇ ਉੱਤੇ, ਤੇ ਉਹ ਇਹ ਜਿਹੜੇ ਰੋਜ਼ੇ ਨੇ ਉਹ ਦੂਸਰੇ ਦਿਨਾਂ ਦੇ ਵਿੱਚ ਪੂਰੇ ਕਰੇ, ਤਾਂ ਕਿ ਅੱਲਾਹ ਤਾਲਾ ਨੇ ਇਹ ਸਹੂਲਤ ਦਿੱਤੀ ਹੈ। ਔਰ ਅੱਲਾਹ ਸੁਬਹਾਨਾ ਤਾਲਾ ਸਾਨੂੰ ਦੱਸਦੇ ਨੇ ਪਏ ਕਿ ਅੱਲਾਹ ਸੁਬਹਾਨਾ ਤਾਲਾ ਚਾਹੁੰਦੇ ਨੇ ਕਿ ਤੁਹਾਡੇ ਵਾਸਤੇ ਆਸਾਨੀਆਂ ਪੈਦਾ ਕਰਨ, ਨਾ ਕਿ ਤੁਹਾਡੇ ਵਾਸਤੇ ਤੰਗੀ ਪੈਦਾ ਕਰਨ, ਤਾਂ ਕਿ ਤੁਸੀਂ ਜਿਹੜਾ ਇਹ ਗਿਣਤੀ ਪੂਰੀ ਕਰ ਲਓ ਔਰ ਤੁਸੀਂ ਅੱਲਾਹ ਸੁਬਹਾਨਾ ਤਾਲਾ ਦੀ ਬੜਾਈ, ਉਹਦੀ ਬਜ਼ੁਰਗੀ ਬਿਆਨ ਕਰੋ। ਅਲਾ ਮਾ ਹਦਾਕੁਮ, ਕਿ ਜਿਹੜੀ ਅੱਲਾਹ ਸੁਬਹਾਨਾ ਤਾਲਾ ਨੇ ਤੁਹਾਨੂੰ ਹਦਾਇਤ ਦਿੱਤੀ ਹੈ, ਵਲਅੱਲਕੁਮ ਤਸ਼ਕੁਰੂਨ, ਔਰ ਤਾਂ ਕਿ ਤੁਸੀਂ ਸ਼ੁਕਰਗੁਜ਼ਾਰ ਬਣੋ ਅੱਲਾਹ ਤਾਲਾ ਦੇ। ਵਾਇਜ਼ਾ ਸਅਲਕਾ, ਔਰ ਜਿਸ ਵਕਤ ਇੱਥੇ ਅੱਲਾਹ ਸੁਬਹਾਨਾ ਤਾਲਾ ਸਾਨੂੰ ਦੱਸਦੇ ਨੇ ਕਿ ਐ ਨਬੀ, ਜਿਸ ਵਕਤ ਸਅਲਕਾ, ਸਵਾਲ ਕਰਦੇ, ਇਬਾਦੀ, ਮੇਰਾ ਬੰਦਾ, ਅੰਨੀ, ਮੇਰੇ ਕੋਲੋਂ, ਫਇੰਨੀ, ਤੇ ਬੇਸ਼ੱਕ ਮੈਂ, ਕਰੀਬੁਨ, ਉਹਦੇ ਬਹੁਤ ਕਰੀਬ ਹਾਂ, ਉਜੀਬੂ ਦਾਵਤਨ, ਮੈਂ ਉਹਦੀ ਦੁਆ ਕਰਨੇ ਵਾਲਿਆਂ ਦੀ ਦੁਆ ਜਿਹੜੀ ਹੈ ਉਹਨੂੰ ਕਬੂਲ ਕਰਨਾ ਵਾ, ਦਾ ਇਜ਼ਾ ਦਾਨ, ਜਿਸ ਵਕਤ ਉਹ ਮੈਨੂੰ ਬੁਲਾਉਂਦਾ ਹੈ, ਜਿਸ ਵਕਤ ਉਹ ਮੈਨੂੰ ਪੁਕਾਰਦਾ ਹੈ, ਤੇ ਮੈਂ ਉਹਦੀ ਦੁਆ ਸੁਣਨਾ ਵਾ ਔਰ ਉਹਨੂੰ ਕਬੂਲ ਕਰਨਾ ਵਾ। ਫਲ ਯਸਤਜੀਬੂ ਲੀ, ਲੇਕਿਨ ਉਹਨੂੰ ਚਾਹੀਦਾ ਹੈ ਕਿ ਉਹ ਕੀ ਕਰੇ, ਕਿ ਮੇਰਾ ਹੁਕਮ ਮੰਨੇ। ਵਲ ਯੁਮਿਨੂ, ਔਰ ਮੇਰੇ ਉੱਤੇ ਈਮਾਨ ਲਿਆਏ, ਬੀ, ਮੇਰੇ ਉੱਤੇ, ਲਅੱਲਹੁਮ, ਤਾਂ ਕਿ ਉਹ, ਯਰਸ਼ਦੂਨ, ਤਾਂ ਕਿ ਉਹ ਹਦਾਇਤ ਪਾਣ।
ਇੱਥੇ ਅੱਲਾਹ ਸੁਬਹਾਨਾ ਤਾਲਾ ਸਾਨੂੰ ਦੱਸਦੇ ਨੇ ਕਿ ਐ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਕਿ ਜਿਹੜੇ ਬੰਦੇ ਇਸ ਵਕਤ ਮੇਰੇ ਬੰਦੇ ਤੁਹਾਡੇ ਕੋਲੋਂ ਪੁੱਛਦੇ ਨੇ ਤੇ ਉਹਨਾਂ ਨੂੰ ਅੱਜ ਇਸ ਵਕਤ ਮੇਰੇ ਬੰਦੇ ਤੁਹਾਡੇ ਕੋਲੋਂ ਮੇਰੇ ਬਾਰੇ 'ਚ ਪੁੱਛਦੇ ਨੇ, ਤੇ ਉਹਨਾਂ ਨੂੰ ਦੱਸੋ ਕਿ ਮੈਂ ਤੁਹਾਡੇ ਤੋਂ ਬਹੁਤ ਕਰੀਬ ਹਾਂ, ਯਾਨੀ ਕਿ ਮੈਂ ਜਿਸ ਵਕਤ ਉਹ ਮੇਰੇ ਕੋਲੋਂ ਦੁਆ ਕਰਦੇ ਨੇ ਤੇ ਮੈਂ ਉਹਨਾਂ ਦੀ ਦੁਆ ਨੂੰ ਸੁਣਨਾ ਵਾਂ ਔਰ ਉਹਨੂੰ ਕਬੂਲ ਕਰਨਾ ਵਾਂ। ਔਰ ਇਸ ਵਾਸਤੇ ਕਿ ਤਾਂ ਕਿ ਉਹ ਕੀ ਕਰਨ, ਫਲ ਯਸਤਜੀਬੂ ਲੀ, ਤਾਂ ਕਿ ਉਹ ਮੇਰੇ ਹੁਕਮ ਨੂੰ ਮੰਨਣ ਔਰ ਉਹ ਮੇਰੇ ਉੱਤੇ ਈਮਾਨ ਲੈ ਕੇ ਆਵਣ, ਤਾਂ ਕਿ ਉਹ ਯਰਸ਼ਦੂਨ, ਤਾਂ ਕਿ ਉਹ ਹਦਾਇਤ ਪਾਣ। ਉਹਿੱਲਾ, ਅੱਲਾਹ ਸੁਬਹਾਨਾ ਤਾਲਾ ਨੇ ਹਲਾਲ ਕਰ ਦਿੱਤਾ ਤੁਹਾਡੇ ਵਾਸਤੇ ਲੈਲਤ ਸਿਆਮੀ, ਰਾਤ ਦਾ ਰੋਜ਼ਾ। ਉਹਿੱਲਾ ਕਿ ਤੁਸੀਂ ਉਹਿੱਲਾ ਹਲਾਲ ਕੀਤਾ ਲਕੁਮ ਤੁਹਾਡੇ ਵਾਸਤੇ, ਲੈਲਤੁਨ ਰਾਤ ਦੇ ਵਕਤ, ਸਿਆਮੀ ਰੋਜ਼ਾ ਤੁਹਾਡੇ ਵਾਸਤੇ ਰੋਜ਼ੇ ਦੀ ਰਾਤ ਨੂੰ ਕਿ ਤੁਸੀਂ ਜਾ ਸਕਦੇ ਹੋ, ਰਫਸ ਇਲਾ ਨਿਸਾਇਕੁਮ, ਕਿ ਤੁਸੀਂ ਆਪਣੀਆਂ ਬੀਵੀਆਂ ਦੇ ਕੋਲੇ ਜਾ ਸਕਦੇ ਹੋ। ਯਾਨੀ ਕਿ ਇੱਥੇ ਅੱਲਾਹ ਸੁਬਹਾਨਾ ਤਾਲਾ ਨੇ ਸਾਨੂੰ ਦੱਸਿਆ ਕਿ ਰਮਜ਼ਾਨ ਦੀਆਂ ਰਾਤਾਂ ਦੇ ਵਿੱਚ ਤੁਸੀਂ ਆਪਣੀਆਂ ਬੀਵੀਆਂ ਦੇ ਕੋਲੇ ਜਾ ਸਕਦੇ ਹੋ। ਹੁੰਨ ਲਿਬਾਸੁਲ ਲਕੁਮ, ਉਹ ਤੁਹਾਡੇ ਲਿਬਾਸ ਨੇ, ਵ ਅੰਤੁਮ ਲਿਬਾਸੁਲ ਲਹੁੰਨ, ਔਰ ਤੁਸੀਂ ਉਹਨਾਂ ਦੇ ਲਿਬਾਸ ਹੋ। ਆਲਿਮ ਅੱਲਾਹੁ, ਅੱਲਾਹ ਸੁਬਹਾਨਾ ਤਾਲਾ ਜਾਣਦੇ ਨੇ, ਅੰਨਕੁਮ, ਇਹ ਕਿ ਕੁੰਤੁਮ ਤਖਤਾਨੂਨ, ਕਿ ਤੁਸੀਂ ਖਿਆਨਤ ਕਰਦੇ ਹੋ, ਅਨਫੁਸਕੁਮ, ਆਪਣੀਆਂ ਜਾਨਾਂ ਦੇ ਨਾਲ, ਫਤਾਬ ਅਲੈਕੁਮ, ਤੇ ਅੱਲਾਹ ਸੁਬਹਾਨਾ ਤਾਲਾ ਨੇ ਕੀ ਕੀਤਾ ਹੈ ਕਿ ਉਹਨਾਂ ਨੇ ਤੁਹਾਡੇ ਉੱਤੇ ਤਵੱਜੋ ਫਰਮਾਈ ਹੈ, ਵਾ ਅਫਾ ਅਨਕੁਮ, ਔਰ ਤੁਹਾਨੂੰ ਮਾਫੀ ਦਿੱਤੀ ਹੈ। ਫਲ ਆਨਾ ਬਾਸ਼ਿਰੂਹੁੰਨਾ, ਤੇ ਹੁਣ ਤੁਸੀਂ ਉਹਨਾਂ ਦੇ ਨਾਲ ਹਮ ਬਿਸਤਰੀ ਕਰ ਸਕਦੇ ਹੋ। ਵਬਤਗੂ, ਢੂੰਡੋ, ਮਾ ਕਾਤਬ ਅੱਲਾਹ, ਜੋ ਕੁਛ ਅੱਲਾਹ ਨੇ ਲਿਖ ਦਿੱਤਾ ਲਕੁਮ, ਤੁਹਾਡੇ ਵਾਸਤੇ। ਵਕਲੂ, ਔਰ ਖਾਓ, ਵਸ਼ਰਬੂ, ਔਰ ਪੀਓ, ਹੱਤਾ, ਉਸ ਵਕਤ ਤੱਕ, ਯਤਬਯਨ, ਜ਼ਾਹਿਰ ਹੋ ਜਾਏ, ਲਕੁਮ, ਤੁਹਾਡੇ ਵਾਸਤੇ, ਖੈਤੁਲ ਅਬਯਦ, ਯਾਨੀ ਕਿ ਸਫੇਦੀ ਦੀ ਜਿਹੜੀ ਧਾਰੀ ਹੈ, ਮਿਨਲ ਖੈਤਿਲ ਅਸਵਦ, ਯਾਨੀ ਕਿ ਜਿਹੜੀ ਸਫੇਦ ਸੁਬਹ ਦੀ ਸਫੇਦ ਧਾਰੀ ਜਿਹੜੀ ਹੈ ਉਹ ਕਾਲੀ ਧਾਰੀ ਦੇ ਨਾਲ ਰੋਸ਼ਨ ਹੋ ਜਾਏ, ਕਾਲੀ ਧਾਰੀ ਤੋਂ ਵਾਜ਼ਿਆ ਹੋ ਜਾਏ, ਮਿਨਲ ਫਜਰੀ, ਫਜਰ ਦਾ। ਸੁਮਾ, ਉਸ ਵਕਤ ਤੁਸੀਂ ਅਤਿਮੁ ਸਿਆਮ, ਤੇ ਤੁਸੀਂ ਰੋਜ਼ਾ ਰੱਖੋ, ਇਲਾ ਲੈਲੀ, ਰਾਤ ਦੇ ਵਕਤ ਤੱਕ, ਯਾਨੀ ਕਿ ਮਗਰਬ ਦੇ ਵਕਤ ਤੱਕ ਤੁਸੀਂ ਉਸ ਵਕਤ ਰੋਜ਼ਾ ਸ਼ੁਰੂ ਕਰਕੇ ਤੇ ਮਗਰਬ ਦੇ ਵਕਤ ਤੱਕ ਤੁਸੀਂ ਰੱਖਣਾ। ਵਲਾ ਤੁਬਾਸ਼ਿਰੂਹੁੰਨਾ, ਲੇਕਿਨ ਅੱਲਾਹ ਸੁਬਹਾਨਾ ਤਾਲਾ ਨਾਲ ਹੀ ਸਾਨੂੰ ਦੱਸਿਆ ਕਿ ਤੁਸੀਂ ਹਮ ਬਿਸਤਰੀ ਜਾਂ ਮੁਬਾਸ਼ਰਤ ਨਹੀਂ ਕਰ ਸਕਦੇ ਹੋ। ਕਿਸ ਵਕਤ? ਵਾ ਅੰਤੁਮ ਆਕਿਫੂਨ, ਜਿਸ ਵਕਤ ਤੁਸੀਂ ਇਤਕਾਫ ਕਰਦੇ ਹੋ, ਫਿਲ ਮਸਾਜਿਦ, ਮਸਜਿਦਾਂ ਦੇ ਵਿੱਚ, ਯਾਨੀ ਜਿਸ ਵਕਤ ਰਮਜ਼ਾਨ ਦੇ ਆਖਰੀ ਅਸ਼ਰੇ ਦੇ ਵਿੱਚ ਤੁਸੀਂ ਮਸਜਿਦਾਂ ਦੇ ਵਿੱਚ ਇਤਕਾਫ ਵਿੱਚ ਹੁੰਦੇ ਹੋ, ਉਸ ਵਕਤ ਤੁਸੀਂ ਆਪਣੀਆਂ ਬੀਵੀਆਂ ਦੇ ਨਾਲ ਮੁਬਾਸ਼ਰਤ ਨਹੀਂ ਕਰ ਸਕਦੇ। ਤਿਲਕਾ, ਇਹ ਹਦੂਦ ਅੱਲਾਹ, ਅੱਲਾਹ ਸੁਬਹਾਨਾ ਤਾਲਾ ਦੀਆਂ ਹਦੂਦ ਨੇ, ਫਲਾ ਤਕਰਬੂਹਾ, ਔਰ ਇਹਨਾਂ ਦੇ ਤੁਸੀਂ ਕਰੀਬ ਨਾ ਜਾਓ। ਕਜ਼ਾਲਿਕਾ, ਇਸੇ ਤਰ੍ਹਾਂ, ਯੁਬੈਯਿਨ ਅੱਲਾਹੁ, ਅੱਲਾਹ ਸੁਬਹਾਨਾ ਤਾਲਾ ਬਿਆਨ ਕਰਦੇ ਨੇ, ਆਯਾਤਿਹੀ, ਆਪਣੀ ਨਿਸ਼ਾਨੀਆਂ, ਲਿੰਨਾਸੀ, ਲੋਕਾਂ ਦੇ ਵਾਸਤੇ, ਲਅੱਲਹੁਮ, ਤਾਂ ਕਿ ਤੁਸੀਂ, ਯੱਤਕੂਨ, ਡਰੋ। ਅੱਲਾਹ ਸੁਬਹਾਨਾ ਤਾਲਾ ਕਹਿੰਦੇ ਨੇ ਕਿ ਇਹ ਨਿਸ਼ਾਨੀਆਂ ਇਸ ਵਾਸਤੇ ਨੇ ਕਿ ਤਾਂ ਕਿ ਤੁਸੀਂ ਮੁੱਤਕੀ ਬਣੋ।
ਹੁਣ ਇੱਥੇ ਅੱਲਾਹ ਸੁਬਹਾਨਾ ਤਾਲਾ ਨੇ ਸਾਨੂੰ ਦੱਸਿਆ ਕਿ ਰਮਜ਼ਾਨ ਦੀਆਂ ਰਾਤਾਂ ਦੇ ਵਿੱਚ ਤੁਸੀਂ ਲੋਕ ਜਿਹੜੇ ਨੇ ਉਹ ਆਪਣੀਆਂ ਬੀਵੀਆਂ ਦੇ ਕੋਲੇ ਜਾ ਸਕਦੇ ਨੇ, ਕਿਉਂਕਿ ਉਹ ਤੁਹਾਡਾ ਲਿਬਾਸ ਨੇ ਤੇ ਤੁਸੀਂ ਉਹਨਾਂ ਦਾ ਲਿਬਾਸ ਹੋ। ਔਰ ਅੱਲਾਹ ਤਾਲਾ ਜਾਣਦੇ ਨੇ ਕਿ ਤੁਸੀਂ ਅਗਰ ਜਿਸ ਟਾਈਮ ਉਹਨਾਂ ਦੇ ਕੋਲੇ ਨਹੀਂ ਸੀ ਜਾਂਦੇ ਤੇ ਫਿਰ ਤੁਸੀਂ ਆਪਣੇ ਨਫਸ ਦੀ ਜਿਹੜੇ ਨਾ ਉਹਦੇ ਨਾਲ ਖਿਆਨਤ ਕਰਦੇ ਹੋ। ਸੋ ਅੱਲਾਹ ਤਾਲਾ ਨੇ ਤੁਹਾਨੂੰ ਮਾਫ਼ ਕੀਤਾ ਔਰ ਤੁਹਾਡੀ ਤਰਫ ਤਵੱਜੋ ਫਰਮਾਈ ਹੈ। ਸੋ ਹੁਣ ਤੁਸੀਂ ਉਹਨਾਂ ਦੇ ਕੋਲੇ ਜਾ ਸਕਦੇ ਹੋ ਔਰ ਢੂੰਡੋ ਜੋ ਕੁਛ ਅੱਲਾਹ ਤਾਲਾ ਨੇ ਤੁਹਾਡੇ ਵਾਸਤੇ ਲਿਖ ਛੱਡਿਆ, ਯਾਨੀ ਔਲਾਦ। ਵਕੁਲੂ, ਔਰ ਖਾਓ ਪੀਓ, ਔਰ ਉਸ ਵਕਤ ਤੱਕ ਤੁਸੀਂ ਖਾਓ ਜਿਸ ਵਕਤ ਤੱਕ ਸੁਬਹ ਦੀ ਸਫੇਦ ਧਾਰੀ ਜਿਹੜੀ ਉਹ ਕਾਲੀ ਧਾਰੀ ਦੇ ਨਾਲੋਂ ਵਾਜ਼ਿਹ ਔਰ ਰੋਸ਼ਨ ਨਾ ਹੋ ਜਾਏ। ਸੁੰਮਾ, ਫਿਰ ਉਸ ਵਕਤ ਤੁਸੀਂ ਰੋਜ਼ਾ ਸ਼ੁਰੂ ਕਰੋ, ਰਾਤ ਯਾਨੀ ਮਗਰਿਬ ਤੱਕ ਤੁਸੀਂ ਫਿਰ ਰੋਜ਼ਾ ਰੱਖਣਾ ਹੈ। ਲੇਕਿਨ ਜਿਸ ਵਕਤ ਤੁਸੀਂ ਰਮਜ਼ਾਨ ਦੇ ਆਖਰੀ ਅਸ਼ਰੇ ਦੇ ਵਿੱਚ ਮਸਜਿਦਾਂ ਦੇ ਵਿੱਚ ਇਤਕਾਫ ਬੈਠੇ ਹੁੰਦੇ ਹੋ, ਉਸ ਵਕਤ ਤੁਸੀਂ ਆਪਣੀਆਂ ਬੀਵੀਆਂ ਦੇ ਨਾਲ ਮੁਬਾਸ਼ਰਤ ਨਹੀਂ ਕਰਨੀ ਹੈ। ਤਿਲਕਾ, ਇਹ ਅੱਲਾਹ ਸੁਬਹਾਨਾ ਤਾਲਾ ਸਾਨੂੰ ਦੱਸਦੇ ਨੇ ਕਿ ਇਹ ਅੱਲਾਹ ਤਾਲਾ ਦੀਆਂ ਹੱਦਾਂ ਨੇ ਔਰ ਇਹਨਾਂ ਦੇ ਤੁਸੀਂ ਕਰੀਬ ਨਹੀਂ ਜਾਣਾ ਹੈ ਵੀ। ਔਰ ਅੱਲਾਹ ਸੁਬਹਾਨਾ ਤਾਲਾ ਸਾਨੂੰ ਆਪਣੀਆਂ ਨਿਸ਼ਾਨੀਆਂ ਖੋਲ੍ਹ ਕੇ ਦੱਸਦੇ ਨੇ ਲਿੰਨਾਸੀ, ਲੋਕਾਂ ਦੇ ਵਾਸਤੇ, ਤਾਂ ਕਿ ਯੱਤਕੂਨਾ, ਤਾਂ ਕਿ ਉਹ ਮੁੱਤਕੀ ਬਣਨ। ਇੱਥੇ ਇੱਕ ਹਦੀਸ ਹੈ ਜਿਹੜੀ ਹੈ ਬੁਖਾਰੀ ਸ਼ਰੀਫ ਵਿੱਚ ਬਾਬੂ ਸੌਮ ਦੇ ਵਿੱਚ ਹਦੀਸ ਨੰਬਰ 1891 ਵੇ। ਇਹਦੇ ਵਿੱਚ ਕਿ ਇੱਕ ਅਰਾਬੀ ਸੀ, ਉਹਨੇ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਕੋਲੋਂ ਪੁੱਛਿਆ ਕਿ ਮੇਰੇ ਉੱਤੇ ਕਿਤਨੀਆਂ ਨਮਾਜ਼ਾਂ ਫਰਜ਼ ਕੀਤੀਆਂ ਗਈਆਂ ਨੇ? ਆਪ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਪੰਜ। ਅਲਬੱਤਾ ਆਪ ਨੇ ਆਖਿਆ ਅਗਰ ਤੂੰ ਨਫਲ ਪੜ੍ਹਨਾ ਚਾਹੇ ਤੇ ਤੇਰੀ ਮਰਜ਼ੀ। ਫਿਰ ਉਹਨੇ ਪੁੱਛਿਆ ਕਿ ਮੇਰੇ ਤੇ ਕਿਤਨੇ ਰੋਜ਼ੇ ਫਰਜ਼ ਨੇ? ਆਪ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਹੈ ਕਿ ਮਾਹ ਰਮਜ਼ਾਨ ਦੇ ਇਹਦੇ ਬਾਵਜੂਦ ਕਿ ਤੂੰ ਕੋਈ ਨਫਲੀ ਰੋਜ਼ੇ ਰੱਖਣਾ ਚਾਹੇ। ਫਿਰ ਉਹਨੇ ਜ਼ਕਾਤ ਦੀ ਬਾਰੇ ਵਿੱਚ ਪੁੱਛਿਆ। ਫਿਰ ਰਸੂਲ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਉਹਨੂੰ islam ਦੇ ਅਸੂਲ ਦੱਸੇ ਤੇ ਅਰਾਬੀ ਨੇ ਆਖਿਆ, ਉਸ ਅੱਲਾ ਦੀ ਕਸਮ ਜਿਸ ਨੇ ਤੁਹਾਨੂੰ ਇੱਜ਼ਤ ਦਿੱਤੀ ਹੈ, ਮੈਂ ਨਾ ਕੋਈ ਨਫਲੀ ਇਬਾਦਤ ਕਰਾਂਦਾ ਔਰ ਨਾ ਮੈਂ ਉਹਦੇ ਜ਼ਰਾ ਭਰ ਕਮੀ ਕਰਾਂਦਾ ਜਿਹੜੀ ਅੱਲਾਹ ਤਾਲਾ ਨੇ ਮੇਰੇ ਉੱਤੇ ਫਰਜ਼ ਕੀਤੀ ਹੈ। ਇਸ ਦੇ ਉੱਤੇ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਅਗਰ ਇਹ ਬੰਦਾ ਆਪਣੀ ਗੱਲ ਦੇ ਵਿੱਚ ਸੱਚਾ ਹੈ ਤੇ ਇਹ ਜੰਨਤ ਵਿੱਚ ਦਾਖਲ ਹੋ ਜਾਏਗਾ। ਇਹ ਹਦੀਸ ਜਿਹੜੀ ਹੈ ਬੁਖਾਰੀ ਬਾਬੂ ਸੌਮ ਦੇ ਵਿੱਚ ਹਦੀਸ ਨੰਬਰ 1890 ਤੇ 91 ਮੌਜੂਦ ਹੈ। ਵਲਾ ਤਾਕੁਲੂ, ਅੱਲਾਹ ਸੁਬਹਾਨਾ ਤਾਲਾ ਸਾਨੂੰ ਦੱਸਦੇ ਨੇ, ਵਲਾ ਔਰ ਨਾ, ਤਾਕੁਲੂ ਖਾਓ, ਅਮਵਾਲਕੁਮ ਮਾਲ ਆਪਣੇ, ਬੈਨਕੁਮ ਆਪਸ ਦੇ ਵਿੱਚ, ਬਿਲਬਾਤਿਲ ਗਲਤ ਤਰੀਕੇ ਨਾਲ, ਨਾਜਾਇਜ਼ ਤਰੀਕੇ ਦੇ ਨਾਲ ਆਪਸ ਦੇ ਵਿੱਚ ਇੱਕ ਦੂਸਰੇ ਦੇ ਮਾਲ ਨਾ ਖਾਓ। ਵਤੁਦਲੂ ਬਿਹਾ ਇਲਲ ਹੁਕਾਮੀ, ਵਤੁਦਲੂ ਔਰ ਨਾ ਲੈ ਕੇ ਜਾਓ, ਬਿਹਾ ਇਲਲ ਹੁਕਾਮੀ ਹੁਕਾਮ ਦੇ ਕੋਲੇ, ਯਾਨੀ ਕਿ ਹੁਕਾਮ ਦੇ ਕੋਲੇ ਨਾ ਲੈ ਕੇ ਜਾਓ ਮਾਲ, ਤਾਕੁਲੂ ਫਰੀਕਨ ਤਾਂ ਕਿ ਇੱਕ ਫਰੀਕ ਜਿਹੜਾ ਉਹ ਖਾਏ, ਮਿਨ ਅਮਵਾਲ ਨਾਸੀ ਲੋਕਾਂ ਦੇ ਮਾਲ, ਬਿਲ ਇਸਮੇ ਗੁਨਾਹ ਦੀ ਵਜ੍ਹਾ ਤੋਂ, ਯਾਨੀ ਕਿ ਤੁਸੀਂ ਆਪਣੇ ਮਾਲ ਆਪਸ ਦੇ ਵਿੱਚ ਨਾਜਾਇਜ਼ ਤਰੀਕੇ ਨਾਲ ਨਾ ਖਾਓ ਔਰ ਨਾ ਹੀ ਉਹਨਾਂ ਨੂੰ ਹਾਕਮਾਂ ਦੇ ਕੋਲੇ ਲੈ ਕੇ ਜਾਓ ਤਾਂ ਕਿ ਉਹ ਲੋਕਾਂ ਦੇ ਮਾਲ ਦੇ ਵਿੱਚੋਂ ਕੁਛ ਮਾਲ ਜਿਹੜਾ ਉਹ ਗੁਨਾਹ ਦੇ ਸਾਥ, ਗੁਨਾਹ ਦੇ ਨਾਲ ਤੁਸੀਂ ਖਾਓ। ਵਾ ਅੰਤੁਮ ਤਾਲਮੂਨਾ ਔਰ ਤੁਸੀਂ ਇਸ ਗੱਲ ਨੂੰ ਜਾਣਦੇ ਹੋ।
ਇੱਥੇ ਅੱਲਾਹ ਸੁਬਹਾਨਾ ਤਾਲਾ ਨੇ ਇਸ ਆਇਤ ਦੇ ਵਿੱਚ ਸਾਨੂੰ ਹੁਕਮ ਦਿੱਤਾ ਹੈ ਕਿ ਇੱਕ ਦੂਸਰੇ ਦੇ ਮਾਲ ਜਿਹੜੇ ਨੇ ਉਹਨੂੰ ਨਾਜਾਇਜ਼ ਤਰੀਕੇ ਦੇ ਨਾਲ ਨਾ ਖਾਓ ਔਰ ਨਾ ਹੀ ਉਹਨਾਂ ਨੂੰ ਉਹ ਅਹਿਕਾਮ ਬਾਲਾ ਦੇ ਕੋਲੇ ਆਪਣੇ ਮਾਮਲਾਤ ਲੈ ਕੇ ਜਾਓ ਤਾਂ ਕਿ ਉਹ ਵੀ ਜਿਹੜਾ ਇਹਦੇ ਵਿੱਚੋਂ ਖਾਣ। ਅੱਲਾਹ ਤਾਲਾ ਸਾਨੂੰ ਦੱਸਦੇ ਨੇ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਜਾਣਦੇ ਹੋ। ਅੱਲਾਹ ਸੁਬਹਾਨਾ ਤਾਲਾ ਸਾਨੂੰ ਇਸ ਕਲਾਮ ਨੂੰ ਸਮਝਣੇ ਦੀ ਤੇ ਸਮਝ ਕੇ ਉਹਦੇ ਉੱਤੇ ਅਮਲ ਕਰਨੇ ਦੀ ਤੌਫੀਕ ਅਤਾ ਫਰਮਾਨ। ਆਮੀਨ ਸੁੰਮਾ ਆਮੀਨ।